ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀਆਂ ਸੰਗਤਾਂ ਨੂੰ ਨਰਿੰਦਰ ਸਿੰਘ ਦੁਸਾਂਝ ਪ੍ਰਧਾਨ, ਸਮੂਹ ਅਹੁਦੇਦਾਰ, ਦੁਸਾਂਝ ਵੈਲਫੇਅਰ ਸੁਸਾਇਟੀ ਦੁਸਾਂਝ ਕਲਾਂ ਜ਼ਿਲ੍ਹਾ ਜਲੰਧਰ ਤੇ ਸਮੂਹ ਨਗਰ ਨਿਵਾਸੀ ਐਨ ਆਰ ਆਈਜ਼ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਸੀਨੀਅਰ ਅਫਸਰ ਵੀ ਮੌਕੇ ਤੇ ਆਏ ਸੀ। ਸਾਰਾ ਜਿਹੜਾ ਸੀਨ ਨੂੰ ਅ, ਕਰਕੇ ਵੈਰੀਫਾਈ ਤੇ ਇੱਕ ਮੁਕੱਦਮਾ ਨਵਾਂ ਦਰਜ ਕਰਾਂਗੇ।
ਮੈਮ, ਇਹ ਜਿਹੜਾ ਨ- ਅ, ਤਸਕਰ ਸੀ, ਇਹ ਨਸ਼ੇ ਨਾਲ ਜੁੜਿਆ ਹੋਇਆ ਤਸਕਰ ਸੀ?
ਬਿਲਕੁਲ ਜੀ, ਨਸ਼ਾ ਤਸਕਰੀ ਦੇ ਇਹਦੇ ਤਕਰੀਬਨ ਗਿਆਰਾਂ ਬਾਰਾਂ ਮੁਕੱਦਮੇ ਸੀ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਗੜਾਪੜ ਏਰੀਆ ਦਾ ਹੈ।
ਗੜੱਪੜ ਦਾ ਹੈ, ਠੀਕ ਹੈ ਜੀ। ਇਹ ਤੇ
ਅਮਨਦੀਪ ਏਲੀਅਸ ਅਮਨ ਸਨ of Makhan.
ਕਿੰਨੀ ਕੁ ਏਜ ਆ ਮੈਮ ਇਹਦੇ?
ਇਹ ਹਾਰਡਲੀ ਬਾਈ ਤੇਈ ਸਾਲ ਦਾ ਹੈ।
ਬਾਈ ਤੇਈ ਸਾਲ, ਠੀਕ ਹੈ ਜੀ। ਤੇ
ਮੈਂ ਦੱਸਿਆ ਜਾ ਰਿਹਾ ਪਹਿਲਾਂ ਕਿਸੇ ਕੇਸ 'ਚ ਭਗੌੜਾ ਵੀ ਰਿਹਾ, ਕੀ ਗੱਲ ਸੱਚ ਹੈ ਜੀ?
ਬਿਲਕੁਲ ਸਹੀ ਹੈ ਜੀ, ਇਹ ਪ੍ਰੋਕਲੇਮਡ ਆਫੈਂਡਰ ਹੈਗਾ ਕੋਰਟ ਦਾ ਅ, ਔੜ ਦੇ ਮੁਕੱਦਮੇ ਦੇ ਵਿੱਚ। ਉਸ ਤੋਂ ਇਲਾਵਾ ਚਾਰ ਮੁਕੱਦਮਿਆਂ ਦੇ ਵਿੱਚ ਇਹ ਨਾਮਜ਼ਦ ਸੀ।
ਠੀਕ ਹੈ।
ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਅ, ਹੈਗੇ ਥਾਣੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ।
ਹੁਣ ਛੋਟੀ ਜਿਹੀ ਉਮਰ ਵਿੱਚ ਇਹਦੇ ਤੇ ਤੁਸੀਂ ਗਿਆਰਾਂ ਬਾਰਾਂ ਪਰਚੇ ਦੱਸ ਰਹੇ ਹੋ, ਕਿ ਇਹਨਾਂ ਦਾ ਪਰਿਵਾਰ ਵੀ ਇਸ, ਅ, ਇਸ ਮਸਲੇ 'ਚ ਲਿਪਤ ਹੈ ਜੀ?
ਅ, ਬਿਲਕੁਲ ਜੀ, ਇਹਨਾਂ ਦੇ ਪੀੜ੍ਹੀ ਦਰ ਚੱਲਿਆ ਆ ਰਿਹਾ। ਇਹਨਾਂ ਦੀ ਅ, ਜਦ ਤੋਂ ਮੈਂ ਜੁਆਇਨ ਕੀਤਾ, ਇਹਨਾਂ ਦੀ ਦਾਦੀ ਤੇ ਪਰਚਾ, ਇਹਦੇ ਫਾਦਰ ਤੇ, ਇਹਦੇ ਮਦਰ ਤੇ ਰੀਸੈਂਟਲੀ ਹੋਇਆ ਇੱਕ, ਤੇ ਇਹਦੇ ਤੇ ਵੀ ਪਰਚੇ ਹੈ।